ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਇਸ ਵੀਡੀਓ ਨੂੰ ਮੈਂ ਛੱਬੀ ਨਵੰਬਰ ਨੂੰ ਰਿਕਾਰਡ ਕਰ ਰਿਹਾ ਐਂਡ ਤੁਹਾਡੇ ਚਾਰ ਦਿਨ ਰਹਿ ਗਏ ਆ ਪੀਐਸਟੈਟ ਪ੍ਰੀਖਿਆ ਹੋਣ ਦੇ ਵਿੱਚ। ਜਿਹੜੇ ਸਾਥੀ ਆਪਦੇ ਫਿਊਚਰ ਦੀ ਪਰਵਾਹ ਕਰਦੇ ਆ, ਟੀਚਿੰਗ ਐਗਜ਼ਾਮ ਦੇ ਵਿੱਚ ਆਪਦਾ ਫਿਊਚਰ ਬਣਾਉਣਾ ਚਾਹੁੰਦੇ ਆ, ਉਹਨਾਂ ਸਾਥੀਆਂ ਨੇ ਤਾਂ ਆਪਦੇ ਪੇਪਰ ਦੀ ਤਿਆਰੀ ਕਰ ਲਈ ਹੋਣੀ ਆ। ਗੱਲ ਕਰਾਂਗੇ ਉਹਨਾਂ ਸਾਥੀਆਂ ਦੀ ਜਿਨ੍ਹਾਂ ਸਾਥੀਆਂ ਨੇ ਬਿਲਕੁਲ ਵੀ ਤਿਆਰੀ ਨਹੀਂ ਕੀਤੀ ਤੇ YouTube ਤੇ ਸਕਰੋਲ ਕਰ ਰਹੇ ਆ। ਐਂਡ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇਹੀ ਦੱਸੂਗਾ ਕਿ ਤੁਸੀਂ ਪੀਐਸਟੈਟ ਪ੍ਰੀਖਿਆ ਨੂੰ ਤੁੱਕਾ ਲਗਾ ਕੇ ਕਿਵੇਂ ਪਾਸ ਕਰ ਸਕਦੇ ਹੋ। ਇੱਕ ਗੱਲ ਮੈਂ ਕਲੀਅਰ ਕਰ ਦਿੰਨਾ ਆ, ਆਪਣਾ ਚੈਨਲ ਚਾਰ ਪੰਜ ਸਾਲ ਪੁਰਾਣਾ ਆ ਐਂਡ ਇੰਨੇ ਟਾਈਮ ਤੋਂ ਹੀ ਮੈਂ ਪੀਐਸਟੈਟ, ਸੀਟੈਟ ਜਾਂ ਫਿਰ ਕੋਈ ਵੀ ਟੀਚਿੰਗ ਐਗਜ਼ਾਮ ਹੋਵੇ, ਉਸ ਰਿਗਾਰਡਿੰਗ ਗਾਈਡੈਂਸ ਪ੍ਰੋਵਾਈਡ ਕਰਾਉਣਾ ਆ। ਜਦੋਂ ਮੈਂ ਅਨਇੰਪਲੋਇਡ ਸੀ, ਸਟੂਡੈਂਟ ਸੀ, ਉਦੋਂ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਹੀ ਬਣਾਉਂਦਾ ਸੀਗਾ। ਅੱਜ ਜੌਬ ਲੱਗਿਆ ਹੋਇਆ, ਹੁਣ ਵੀ ਮੈਂ ਇਹੋ ਜਿਹੀਆਂ ਵੀਡੀਓਜ਼ ਹੀ ਬਣਾਉਣਾ ਆ। ਮੇਰਾ ਕੋਈ ਪੇਡ ਕੋਰਸ ਨਹੀਂ ਹੈਗਾ ਤੇ ਆਪਣੇ ਇਸ ਚੈਨਲ ਤੇ ਜਿੰਨਾ ਵੀ ਕੰਟੈਂਟ ਪ੍ਰੋਵਾਈਡ ਕਰਵਾਇਆ ਗਿਆ ਸੀਟੈਟ, ਪੀਐਸਟੈਟ ਰਿਲੇਟਡ, ਸਾਰਾ ਕੁਝ YouTube ਤੇ ਪਬਲਿਕ ਪਲੇਟਫਾਰਮ ਤੇ ਫ੍ਰੀ ਆਫ ਕਾਸਟ ਅਵੇਲੇਬਲ ਹੈਗਾ ਆ। ਐਂਡ ਜਦੋਂ ਦਾ ਪੀਐਸਟੈਟ ਦਾ ਨੋਟੀਫਿਕੇਸ਼ਨ ਜਾਰੀ ਹੋਇਆ, ਉਸ ਤੋਂ ਪਹਿਲਾਂ ਤੋਂ ਆਪਣੇ ਇਸ ਚੈਨਲ ਤੇ ਡੇਲੀ ਬੇਸਿਸ ਤੇ ਜਿਹੜੀਆਂ ਵੀਡੀਓਜ਼ ਨੇ ਜੀ, ਉਹ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ। ਐਂਡ ਅੱਜ ਦੀ ਡੇਟ ਵਿੱਚ ਅੰਗਰੇਜ਼ੀ, ਪੰਜਾਬੀ ਤੇ CDP ਇਹਨਾਂ ਦੀਆਂ ਥਿਊਰੀ ਵਾਲੀਆਂ ਵੀਡੀਓਜ਼ ਦੇ ਨਾਲ ਮੈਂ ਐਮਸੀਕਿਊ ਵਾਲੀਆਂ ਜਿਹੜੀਆਂ ਵੀਡੀਓਜ਼ ਨੇ ਜੀ, ਉਹ ਵੀ ਸਾਰੀਆਂ ਪ੍ਰੋਵਾਈਡ ਕੀਤੀਆਂ ਹੋਈਆਂ ਨੇ। ਐਸਐਸਟੀ ਤੋਂ ਰਿਲੇਟਡ ਕਾਫੀ ਸਾਰਾ ਕੰਟੈਂਟ ਆਪਣੇ ਇਸ ਚੈਨਲ ਤੇ ਅਵੇਲੇਬਲ ਵੀ ਹੈਗਾ ਆ। ਸੋ ਹੁਣ ਅਸੀਂ ਗੱਲ ਕਰ ਲੈਂਦੇ ਆ ਕਿ ਜਿਹੜੀ ਇਹ ਪ੍ਰੀਖਿਆ ਹੈਗੀ ਆ, ਇਹਦੇ ਵਿੱਚ ਤੁਸੀਂ ਤੁੱਕਾ ਕਿਵੇਂ ਲਗਾ ਸਕਦੇ ਹੋ। ਸਭ ਤੋਂ ਪਹਿਲੀ ਗੱਲ ਇਹ ਕਿ ਇਹ ਜਿਹੜੀ ਪੀਐਸਟੈਟ ਪ੍ਰੀਖਿਆ ਹੈਗੀ ਆ, ਇੱਕ ਯੋਗਤਾ ਪ੍ਰੀਖਿਆ ਆ, ਜਿਸ ਵਿੱਚ ਤੁਸੀਂ ਡੇਢ ਸੌ ਵਿੱਚੋਂ ਨੱਬੇ ਨੰਬਰ ਲੈਣੇ ਹੁੰਦੇ ਆ, ਜੋ ਕਿ ਬਣਦਾ ਆ ਸੌ ਪ੍ਰਤੀਸ਼ਤ ਦਾ ਸੱਠ ਪ੍ਰਤੀਸ਼ਤ। ਇਸ ਪ੍ਰੀਖਿਆ ਦੇ ਵਿੱਚ ਸਟੈਟਿਕ ਪ੍ਰਸ਼ਨਾਂ ਦੇ ਨਾਲ ਤੁਹਾਡੇ ਤੋਂ ਸਮਝ ਆਧਾਰਿਤ ਪ੍ਰਸ਼ਨ ਵੀ ਪੁੱਛੇ ਜਾਂਦੇ ਆ। ਜੇਕਰ ਤੁਹਾਨੂੰ ਆਪਣੇ ਸਬਜੈਕਟ ਦੀ ਨੌਲੇਜ ਹੈਗੀ ਹੈ, ਇੰਪੋਰਟੈਂਟ ਪੈਡਾਗੋਜੀ ਦੇ ਜਿਹੜੇ ਕਨਸੈਪਟ ਹੈਗੇ ਆ ਉਹ ਕਲੀਅਰ ਹੈਗੇ ਆ, ਫਿਰ ਤੁਸੀਂ ਫੈਕਟ ਬੇਸਡ ਪ੍ਰਸ਼ਨ ਜਾਂ ਫਿਰ ਸਟੈਟਿਕ ਪ੍ਰਸ਼ਨਾਂ ਦੇ ਜਿਹੜੇ ਜਵਾਬ ਨੇ ਜੀ, ਉਹ ਤੁਸੀਂ ਵਧੀਆ ਦੇ ਸਕਦੇ ਹੋ। ਐਂਡ ਇਸ ਪ੍ਰੀਖਿਆ ਦੇ ਵਿੱਚ ਕਾਫੀ ਕੁਐਸਚਨ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਕਿ ਸਮਝ ਆਧਾਰਿਤ ਪ੍ਰਸ਼ਨ ਹੁੰਦੇ ਨੇ। ਉਹਨਾਂ ਪ੍ਰਸ਼ਨਾਂ ਨੂੰ ਤੁਸੀਂ ਸਮਝ ਕੇ ਜਵਾਬ ਦੇਣਾ ਹੁੰਦਾ ਆ। ਐਂਡ ਕਈ ਵਾਰ ਸਟੇਟਮੈਂਟ ਪੜਨ ਤੋਂ ਬਾਅਦ ਹੀ ਸਾਨੂੰ ਪਤਾ ਲੱਗ ਜਾਂਦਾ ਆ ਕਿ ਜਿਹੜਾ ਇਹ ਸਟੇਟਮੈਂਟ ਹੈ, ਇਹਦੇ ਵਿੱਚ ਕਿਹੜੀ ਆਪਸ਼ਨ ਸਹੀ ਹੋ ਸਕਦੀ ਹੈ, ਕਿਹੜੀ ਆਪਸ਼ਨ ਗਲਤ ਹੁੰਦੀ ਹੈ। ਪੀਐਸਟੈਟ ਪ੍ਰੀਖਿਆ ਦੇ ਵਿੱਚ ਬੈਠਣ ਤੋਂ ਬਾਅਦ ਤੁਸੀਂ ਕੋਈ ਵੀ ਪ੍ਰਸ਼ਨ ਹੱਲ ਕਰੋ, ਐਲੀਮੀਨੇਸ਼ਨ ਮੈਥਡ ਦੀ ਤੁਸੀਂ ਜ਼ਰੂਰ ਵਰਤੋਂ ਕਰਨੀ ਹੈ। ਐਲੀਮੀਨੇਸ਼ਨ ਮੈਥਡ ਦੇ ਵਿੱਚ ਪਹਿਲਾਂ ਤੁਸੀਂ ਦੇਖਣਾ ਹੁੰਦਾ ਆ ਚਾਰੇ ਆਪਸ਼ਨਾਂ ਨੂੰ। ਜੇਕਰ ਤੁਸੀਂ ਕੋਈ ਪ੍ਰਸ਼ਨ ਪੜ੍ਹਿਆ ਤਾਂ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਚਾਰੇ ਆਪਸ਼ਨਾਂ ਦੇ ਵਿੱਚੋਂ ਕਿਹੜੀਆਂ ਆਪਸ਼ਨਾਂ ਗਲਤ ਨੇ, ਉਹਨਾਂ ਆਪਸ਼ਨਾਂ ਨੂੰ ਤੁਸੀਂ ਐਲੀਮੀਨੇਟ ਕਰ ਦਿਓ। ਉਸ ਤੋਂ ਬਾਅਦ ਜਿਹੜੀਆਂ ਆਪਸ਼ਨਾਂ ਰਹਿ ਜਾਣਗੀਆਂ, ਉਹਦੇ ਵਿੱਚੋਂ ਜੇਕਰ ਤੁਸੀਂ ਸਹੀ ਜਵਾਬ ਲਗਾਓਗੇ ਤਾਂ ਉਹਦੇ ਵਿੱਚ ਤੁਹਾਡੇ ਸਹੀ ਜਵਾਬ ਹੋਣ ਦੇ ਜਿਹੜੇ ਚਾਂਸਸ ਨੇ ਜੀ, ਉਹ ਕਾਫੀ ਜ਼ਿਆਦਾ ਵੱਧ ਜਾਣਗੇ। ਦੂਜੀ ਗੱਲ ਧਿਆਨ ਵਿੱਚ ਤੁਸੀਂ ਇਹ ਰੱਖਣੀ ਹੈ ਕਿ ਟਾਈਮ ਮੈਨੇਜਮੈਂਟ ਦਾ ਪ੍ਰੋਪਰ ਧਿਆਨ ਰੱਖਿਆ ਜਾਵੇ। ਟਾਈਮ ਬਚ ਬੇਸ਼ੱਕ ਜਾਵੇ, ਪਰ ਤੁਹਾਡਾ ਜਿਹੜਾ ਕੁਐਸਚਨ ਹੈਗਾ ਜੀ, ਉਹ ਨਹੀਂ ਰਹਿਣਾ ਚਾਹੀਦਾ। ਸੋ ਜਿੱਥੇ ਵੀ ਤੁਹਾਡਾ ਐਗਜ਼ਾਮ ਸੈਂਟਰ ਬਣਦਾ ਆ, ਉਹਨਾਂ ਨੂੰ ਤੁਸੀਂ ਜ਼ਰੂਰ ਕਹਿ ਦਿਓ ਕਿ ਸਾਨੂੰ ਇੱਕ ਜਿਹੜੀ ਕਲੌਕ ਹੈਗੀ ਆ, ਉਹ ਜ਼ਰੂਰ ਪ੍ਰੋਵਾਈਡ ਕਰਵਾਈ ਜਾਵੇ, ਕਿਉਂਕਿ ਹੋ ਸਕਦਾ ਡੇਢ ਸੌ ਦੇ ਵਿੱਚੋਂ ਤੁਹਾਨੂੰ ਇੱਕ ਸੌ ਤੀਹ ਪ੍ਰਸ਼ਨ ਵੀ ਆਉਂਦੇ ਹੋਣ, ਪਰ ਰੌਲਾ ਇਸ ਗੱਲ ਦਾ ਕਿ ਜੇਕਰ ਤੁਹਾਡੇ ਕੋਲ ਟਾਈਮ ਬਚਿਆ ਹੀ ਨਾ, ਤੁਸੀਂ ਉੱਥੇ ਕੀਤੇ ਹੀ ਇੱਕ ਸੌ ਤੀਹ ਪ੍ਰਸ਼ਨ ਹੋਏ ਐਂਡ ਵੀਹ ਰਹਿ ਗਏ, ਵੀਹਾਂ ਦੇ ਵਿੱਚੋਂ ਕਿੰਨੇ ਆਉਂਦੇ ਹੋਣੇ ਆ ਇਹ ਤੁਹਾਨੂੰ ਪਤਾ ਹੋਊਗਾ ਜਾਂ ਫਿਰ ਮੌਕੇ ਤੇ ਪਤਾ ਲੱਗੂਗਾ। ਸੋ ਉਸ ਕੇਸ ਦੇ ਵਿੱਚ ਵੀ ਤੁਹਾਡਾ ਕਾਫੀ ਨੁਕਸਾਨ ਹੋ ਸਕਦਾ ਆ। ਇਹੋ ਜਿਹੀਆਂ ਪ੍ਰੀਖਿਆਵਾਂ ਦੇ ਵਿੱਚ ਤੁਸੀਂ ਐਗਜ਼ੈਕਟਲੀ ਤੁੱਕਾ ਵਰਡ ਤਾਂ ਸਹੀ ਨਹੀਂ ਰਹੂਗਾ, ਬਟ ਤੁਸੀਂ ਲੌਜੀਕਲ ਤੁੱਕਾ ਜ਼ਰੂਰ ਲਗਾ ਸਕਦੇ ਹੋ। ਐਂਡ ਮੈਂ ਸਮਝਦਾ ਕਿ ਜੇਕਰ ਕਿਸੇ ਸਾਥੀ ਨੇ ਬਿਲਕੁਲ ਹੀ ਜ਼ੀਰੋ ਤਿਆਰੀ ਕੀਤੀ ਹੋਈ ਹੈ, ਤਾਂ ਜਿਹੜੇ ਚਾਰ ਦਿਨ ਰਹਿ ਗਏ ਆ, ਇਹਨਾਂ ਚਾਰ ਦਿਨ ਦੇ ਵਿੱਚ ਤੁਸੀਂ ਥੋੜੀ ਬਹੁਤ ਕਨਸੈਪਟ ਬਿਲਡਿੰਗ ਕਰ ਸਕਦੇ ਹੋ। ਜਿਵੇਂ ਕਿ ਆਪਣੇ ਇਸ ਚੈਨਲ ਤੇ ਇੱਕ ਮੈਂ ਪਲੇਲਿਸਟ ਕ੍ਰੀਏਟ ਕੀਤੀ ਹੈ, ਜਿਹਦੇ ਵਿੱਚ ਤੁਹਾਨੂੰ ਸਿਰਫ ਤੇ ਸਿਰਫ ਚਾਰ ਵੀਡੀਓਜ਼ ਦੇਖਣ ਨੂੰ ਮਿਲਦੀਆਂ ਨੇ, ਜਿਹਦੇ ਵਿੱਚ C D P ਦੀ ਥਿਊਰੀ ਵਾਲੀ ਵੀਡੀਓ ਹੈਗੀ ਆ ਜੀ, ਉਹ ਛੇ ਘੰਟੇ ਦੀ ਹੈ, ਪੰਜਾਬੀ ਪੈਡਾਗੋਜੀ ਦੀ ਢਾਈ ਘੰਟਿਆਂ ਦੀ ਵੀਡੀਓ ਹੈਗੀ ਆ, ਅੰਗਰੇਜ਼ੀ ਪੈਡਾਗੋਜੀ ਦੀ ਸਾਢੇ ਤਿੰਨ ਘੰਟਿਆਂ ਦੀ ਵੀਡੀਓ ਹੈ ਤੇ ਪੰਜ ਘੰਟਿਆਂ ਦੀ C D P ਦੀ M C Q ਵਾਲੀ ਵੀਡੀਓ ਹੈਗੀ ਆ। ਜੇਕਰ ਤੁਸੀਂ ਸਿਰਫ ਇਹਨਾਂ ਵੀਡੀਓਜ਼ ਨੂੰ ਵੀ ਦੇਖ ਲੈਂਦੇ ਹੋ, ਤਾਂ ਮੈਨੂੰ ਲੱਗਦਾ ਤੁਸੀਂ ਪੇਪਰ ਦੇ ਵਿੱਚ ਠੀਕ ਠਾਕ ਤੁੱਕੇ ਲਗਾਉਣ ਵਾਲੇ ਹੋ ਜਾਓਗੇ, ਕਿਉਂਕਿ ਉਸ ਕੇਸ ਦੇ ਵਿੱਚ ਤੁਹਾਡੇ ਜਿਹੜੇ ਮੈਕਸਿਮਮ ਪ੍ਰਸ਼ਨ ਹੋਣਗੇ ਜੀ, ਉਹ ਤੁਹਾਡੇ ਤੋਂ ਹੱਲ ਹੋ ਜਾਣੇ ਆ। ਪੇਪਰ ਨੂੰ ਸੋਲਵ ਕਰਦੇ ਟਾਈਮ ਇੱਕ ਗੱਲ ਦਾ ਧਿਆਨ ਰੱਖਣਾ ਕਿ ਆਪਣੇ ਐਜੂਕੇਸ਼ਨ ਸਿਸਟਮ ਦੇ ਵਿੱਚ ਬਾਲ ਕੇਂਦਰਿਤ ਸਿੱਖਿਆ ਹੈਗੀ ਆ, ਸੋ ਬੱਚਾ ਕਦੇ ਵੀ ਗਲਤ ਨਹੀਂ ਹੋ ਸਕਦਾ। ਜਿੰਨੀਆਂ ਵੀ ਆਪਸ਼ਨਾਂ ਹੋਣਗੀਆਂ, ਜਿੰਨੇ ਵੀ ਕੁਐਸਚਨ ਹੋਣਗੇ, ਜਿਹੜੇ ਕਿ ਸਮਝ ਆਧਾਰਿਤ ਪ੍ਰਸ਼ਨ ਹੋਣਗੇ, ਉਸ ਦੇ ਵਿੱਚ ਬੱਚਾ ਕਦੇ ਵੀ ਗਲਤ ਨਹੀਂ ਹੋਏਗਾ। ਗਲਤ ਹੋਏਗਾ ਜਾਂ ਫਿਰ ਸਿਸਟਮ ਜਾਂ ਫਿਰ ਟੀਚਰ। ਜੇਕਰ ਬੱਚੇ ਨੂੰ ਨਹੀਂ ਪੜ੍ਹਨਾ ਆਉਂਦਾ ਜਾਂ ਫਿਰ ਬੱਚੇ ਨੂੰ ਪੜ੍ਹਨ ਦੇ ਵਿੱਚ ਸਮੱਸਿਆ ਹੈਗੀ ਹੈ, ਤੇ ਸਿਸਟਮ ਨੂੰ ਸਹੀ ਕੀਤਾ ਜਾਵੇ, ਨਾ ਕਿ ਬੱਚੇ ਦੇ ਵਿੱਚ ਕੋਈ ਸਮੱਸਿਆ ਆ। ਇਸੇ ਤਰ੍ਹਾਂ ਹੀ ਕੁਝ ਪੋਜ਼ਿਟਿਵ ਅਤੇ ਨੈਗੇਟਿਵ ਵਰਡਸ ਵੀ ਹੁੰਦੇ ਨੇ, ਜਿਵੇਂ ਕੁਝ ਸ਼ਬਦ ਨੇ ਜੀ ਸਿਰਫ, ਕੇਵਲ। ਬਾਕੀ ਤੁਹਾਨੂੰ ਸੈਂਟੈਂਸ ਪੜ੍ਹਨ ਤੋਂ ਬਾਅਦ ਪਤਾ ਲੱਗ ਜਾਣਾ ਆ ਕਿ ਓਵਰਆਲ ਡਿਵੈਲਪਮੈਂਟ ਦੀ ਗੱਲ ਕੀਤੀ ਜਾ ਰਹੀ ਹੈ ਜਾਂ ਫਿਰ ਕਿਸੇ ਸਪੈਸੀਫਿਕ ਚੀਜ਼ ਦੀ ਗੱਲ ਕੀਤੀ ਜਾ ਰਹੀ ਹੈ। ਉਸ ਅਕੋਰਡਿੰਗ ਹੀ ਤੁਸੀਂ ਪ੍ਰਸ਼ਨਾਂ ਦੇ ਜਿਹੜੇ ਜਵਾਬ ਨੇ ਜੀ, ਉਹ ਲਗਾਉਣੇ ਆ। ਜਿਨ੍ਹਾਂ ਸਾਥੀਆਂ ਨੇ ਇੱਕ ਮਹੀਨਾ ਵੀ ਤਿਆਰੀ ਕੀਤੀ ਹੋਈ ਹੈ, ਪ੍ਰੋਪਰ ਤਿੰਨ ਚਾਰ ਘੰਟੇ ਡੇਲੀ ਦੇ ਦਿੱਤੇ ਹੋਏ ਆ, ਤਾਂ ਮੈਂ ਸਮਝਦਾ ਕਿ ਉਹ ਸਾਥੀ ਆਪਦੀ ਪ੍ਰੀਖਿਆ ਨੂੰ ਬੜੇ ਵਧੀਆ ਨੰਬਰਾਂ ਨਾਲ ਪਾਸ ਕਰ ਸਕਦੇ ਨੇ। ਐਂਡ ਕਾਫੀ ਸਾਰੇ ਜਿਹੜੇ ਸਾਥੀ ਨੇ ਜੀ, ਉਹ ਥੋੜੇ ਘਬਰਾਏ ਹੋਏ ਆ, ਟੈਨਸ਼ਨ ਲੈ ਰਹੇ ਆ ਕਿ ਸਰ ਐਂ ਲੱਗਦਾ ਜਿਵੇਂ ਕੁਝ ਪੜ੍ਹਿਆ ਨਹੀਂ ਹੁੰਦਾ। ਸੋ ਚਾਰ ਦਿਨ ਦੀ ਹੋਰ ਗੱਲ ਹੈ, ਜ਼ਿਆਦਾ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ। ਆਪਦੇ ਮਾਈਂਡ ਨੂੰ ਰਿਲੈਕਸ ਕਰੋ, ਥੋੜਾ ਬਹੁਤ ਤੁਹਾਨੂੰ ਹੋਰ ਪੜ੍ਹਨ ਦੀ ਜ਼ਰੂਰਤ ਪੈਣੀ ਆ। ਬਾਕੀ ਜਿਹੜੇ ਸਾਥੀ ਕਾਫੀ ਟਾਈਮ ਤੋਂ ਤਿਆਰੀ ਕਰ ਰਹੇ ਆ, ਕੋਸ਼ਿਸ਼ ਕਰਿਓ ਇੱਕ ਦਿਨ ਪਹਿਲਾਂ ਮਾਈਂਡ ਨੂੰ ਥੋੜੀ ਜਿਹੀ ਰੈਸਟ ਦਿੱਤੀ ਜਾਵੇ। ਟੈਨਸ਼ਨ ਲੈ ਕੇ ਤੁਹਾਡਾ ਪੇਪਰ ਵਧੀਆ ਨਹੀਂ ਹੋਣਾ। ਜੇਕਰ ਦਿਮਾਗ ਤੇ ਕੋਈ ਸਟ੍ਰੈਸ ਨਾ ਰਹੂਗਾ, ਅੰਦਰੋਂ ਥੋੜੀ ਜਿਹੀ ਖੁਸ਼ੀ ਰਹੂਗੀ, ਤਾਂ ਮੈਂ ਮੰਨ ਕੇ ਚੱਲਦਾ ਕਿ ਜਿਹੜਾ ਤੁਹਾਡਾ ਪੇਪਰ ਹੈਗਾ ਜੀ, ਉਹ ਵਧੀਆ ਢੰਗ ਨਾਲ ਅਟੈਂਪਟ ਕੀਤਾ ਜਾ ਸਕਦਾ ਹੈ। ਕਈ ਵਾਰ ਐਗਜ਼ਾਮ ਪ੍ਰੈਸ਼ਰ ਕਰਕੇ ਵੀ ਆਪਣੀ ਜਿਹੜੀ ਪਰਫਾਰਮੈਂਸ ਹੁੰਦੀ ਹੈ ਜੀ, ਉਹ ਵੀ ਕਾਫੀ ਵਿਗੜ ਜਾਂਦੀ ਹੈ। ਇਹਨਾਂ ਪ੍ਰੀਖਿਆਵਾਂ ਦੇ ਵਿੱਚ ਜਿੱਥੇ ਗੋਲੇ ਭਰਨੇ ਹੁੰਦੇ ਆ ਜੀ, ਆਪਾਂ ਇੰਨੇ ਕੁ ਜ਼ਿਆਦਾ ਘਬਰਾ ਜਾਂਦੇ ਆ ਕਿ ਰਹਿੰਦੇ ਪ੍ਰਸ਼ਨ ਜਿਹੜੇ ਆਉਂਦੇ ਹੁੰਦੇ ਆ, ਉਹ ਵੀ ਸਾਡੇ ਤੋਂ ਅਟੈਂਪਟ ਨਹੀਂ ਹੁੰਦੇ। ਕੁਝ ਸਾਥੀ ਪੇਪਰਾਂ ਦੇ ਨੀਅਰ ਬਿਮਾਰ ਹੋ ਜਾਂਦੇ ਆ, ਜਿਵੇਂ ਕਿ ਇੱਕ ਦਿਨ ਪਹਿਲਾਂ ਦੀ ਗੱਲ ਆ, ਜਾਂ ਫਿਰ ਉਹਨਾਂ ਨੂੰ ਸਾਰੀ ਰਾਤ ਨੀਂਦ ਨਹੀਂ ਆਉਣੀ, ਉਸ ਕੇਸ ਦੇ ਵਿੱਚ ਵੀ ਤੁਹਾਡੀ ਪਰਫਾਰਮੈਂਸ ਮਾੜੀ ਹੋ ਸਕਦੀ ਆ। ਸੋ ਇਸ ਕਰਕੇ ਮੈਂ ਇਸ ਵੀਡੀਓ ਨੂੰ ਬਣਾ ਰਿਹਾ ਤਾਂ ਜੋ ਤੁਸੀਂ ਰਿਲੈਕਸ ਹੋ ਜਾਓ। ਬਾਕੀ ਦੋਸਤੋ, ਜਿਨ੍ਹਾਂ ਸਾਥੀਆਂ ਨੇ ਪਲੈਨਿੰਗ ਕਰਕੇ ਸਟ੍ਰੈਟੇਜਿਕ ਤਰੀਕੇ ਨਾਲ ਮਿਹਨਤ ਕੀਤੀ ਹੋਈ ਹੈ, ਤੁਹਾਡੇ ਪੇਪਰਾਂ ਦੇ ਵਿੱਚ ਚੰਗੇ ਨੰਬਰ ਹੀ ਆਉਣਗੇ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ wish you very all the best. Thank you so much for watching. God bless you all.